ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਹੋਈਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਤੇ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਭਾਵੇਂ ਵਿਦੇਸ਼ ਗਏ ਹੋਏ ਨੇ ਤੇ ਉਹਨਾਂ ਵੱਲੋਂ ਉਹਨਾਂ ਦੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ ਤੇ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਗੁਰ ਇਤਿਹਾਸ ਤੇ ਨਾਲ ਹੀ ਸੰਦੇਸ਼ ਦੇ ਰਹੇ ਸੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ, ਤੇ ਜਿੱਥੇ ਬਾਬਾ ਰਾਜ ਜੀ, ਬਾਬਾ ਹਰਦੀਪ ਸਿੰਘ ਜੀ ਤੇ ਨਾਲ ਹੀ ਉੱਥੇ ਸਾਰੇ ਸੰਤ ਮਹਾਂਪੁਰਖ ਨਿੱਕੇ ਘੁੰਮਣਾ ਵਾਲੇ ਬਾਬਾ ਬੁੱਧ ਸਿੰਘ ਜੀ, ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਦਲ ਮੜੀਆਂ, ਤੇ ਨਾਲ ਬਾਬਾ ਨਰੰਗ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ, ਬਾਬਾ ਸਵਰਨਜੀਤ ਸਿੰਘ ਜੀ, ਬਾਬਾ ਦੀਪ ਸਿੰਘ ਜੀ ਹੋਰਾਂ ਦੇ ਸੁਪੁੱਤਰ ਬਾਬਾ ਦਰਸ਼ਨ ਸਿੰਘ ਜੀ ਮਹਾਂਪੁਰਖ ਟਾਹਲਾ ਸਾਹਿਬ ਵਾਲੇ, ਤੇ ਨਾਲ ਹੀ ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ, ਤੇ ਨਾਲ ਹੀ ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ, ਬਾਬਾ ਬਲਦੇਵ ਸਿੰਘ ਵੱਲਾ, ਤੇ ਕੈਨੇਡਾ ਤੋਂ ਬਾਬਾ ਗੁਰਮੇਲ ਸਿੰਘ ਜੀ, ਸਾਰੀਆਂ ਹੀ ਗੁਰਸਿੱਖ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਿੰਨੇ ਵੀ ਮੁਖੀ ਸਿੰਘ ਨੇ, ਘੋੜਸਵਾਰ ਫੌਜਾਂ, ਤੇ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਤੇ ਬਾਬਾ ਵਸਨ ਸਿੰਘ ਜੀ ਮੜੀਆਂ ਵਾਲੇ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਆ ਤਾਂ ਕਾ ਸਫਲ ਹੈ, ਪਰ ਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਅੱਜ ਆਪਾਂ ਉਹ ਮਹਾਨ ਮਹਾਂਪੁਰਖ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਸੱਚਖੰਡ ਵਾਸੀ ਬਾਬਾ ਮੱਖਣ ਸਿੰਘ ਜੀ, ਤੇ ਉੱਥੇ ਹੀ ਸੱਚਖੰਡ ਵਾਸੀ ਜਥੇਦਾਰ ਬਾਬਾ ਗੱਜਣ ਸਿੰਘ ਜੀ ਤਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ, ਉਹਨਾਂ ਦੀ ਆਪਾਂ ਦੂਸਰੀ ਸਾਲਾਨਾ ਬਰਸੀ ਜਿਹੜੀ ਹੈ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਗੁਰਦੁਆਰਾ ਸ਼ਹੀਦ ਬਾਬਾ ਨੌਧ ਸਿੰਘ ਜੀ ਚੱਬਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਨਾ ਰਹੇ ਹਾਂ। ਤੇ ਗੁਰੂ ਸਾਹਿਬ ਦੀ ਜਿੱਥੇ ਅਪਾਰ ਕਿਰਪਾ ਹੈ, ਇਹ ਉਹ ਮਹਾਨ ਜਥੇਬੰਦੀ ਜਿਨ੍ਹਾਂ ਦੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਉੱਥੇ ਹੀ ਬਹੁਤ ਹੀ ਸਤਿਕਾਰਯੋਗ ਬਾਬਾ ਬਿਸ਼ਨ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖ, ਜਿਨ੍ਹਾਂ ਦੀਆਂ ਸੇਵਾਵਾਂ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ ਬਚਪਨ ਦੇ ਵਿੱਚ ਜਿੱਥੇ ਦਰਸ਼ਨ ਦਿਦਾਰੇ ਕਰਦੇ ਰਹੇ, ਬਾਬਾ ਬਿਸ਼ਨ ਸਿੰਘ ਜੀ ਹੋਰਾਂ ਨੇ ਵੀ ਉਹਨਾਂ ਦੀ ਜਥੇਦਾਰੀ ਵੇਲੇ ਜਿਹੜੇ ਬਹੁਤ ਵੱਡੇ ਕਾਰਜ ਹੋਏ। ਬਾਬਾ ਬਿਸ਼ਨ ਸਿੰਘ ਜੀ ਨੇ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਗੁੰਮਜ ਤੇ ਸੋਨੇ ਦੀਆਂ ਸੇਵਾਵਾਂ, ਹੋਰ ਵੀ ਬਹੁਤ ਸਾਰੀਆਂ, ਆਪਾਂ ਨੇੜੇ ਨੇੜੇ ਦੇਖਦੇ ਹਾਂ ਕਿੰਨੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਨੀਲੇ ਨੀਲੰਬਰ ਨਿਸ਼ਾਨ ਸਾਹਿਬ ਝੂਲਦੇ ਨੇ। ਤੇ ਨੰਗਲੀ ਜੀ ਵਾਰ-ਵਾਰ ਦਲ ਪੰਥ ਦੀਆਂ ਸੇਵਾਵਾਂ ਦਾ ਜ਼ਿਕਰ ਕਰ ਰਹੇ ਨੇ, ਜਿਹੜੀ ਸਟੇਜ ਦੀ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਨੂੰ ਐਤਕੀ ਸ੍ਰੀ ਅਨੰਦਪੁਰ ਸਾਹਿਬ ਵਿਖੇ, ਕਿਉਂਕਿ ਨਿਹੰਗ ਸਿੰਘਾਂ ਦੇ ਵਿੱਚ ਬਹੁਤ ਗੁਰੂ ਦੀ ਕਿਰਪਾ ਹੈ, ਜਿਹੜੇ ਵਿਦਵਾਨ ਹਮੇਸ਼ਾ ਨਿਹੰਗ ਸਿੰਘਾਂ ਦਲਾਂ ਪੰਥਾਂ ਨੇ ਦਿੱਤੇ, ਉੱਥੇ ਹੀ ਸਤਿਕਾਰਯੋਗ ਨੰਗਲੀ ਜੀ ਹੁਣ ਬਹੁਤ ਵਧੀਆ ਜਿੱਥੇ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਨੇ। ਤੇ ਇਹਨਾਂ ਨੂੰ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੁੱਢਾ ਦਲ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ ਅਵਾਰਡ ਦੇ ਨਾਲ ਸਨਮਾਨ ਦਿੱਤਾ ਗਿਆ। ਤੇ ਨਾਲ ਹੀ ਜਿੱਥੇ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਤੇ ਉੱਥੇ ਹੀ ਬਾਬਾ ਕੀਰਤਨ ਸਿੰਘ ਜੀ ਹੋਰਾਂ ਨੇ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਸ਼ਹੀਦੀ ਬਾਗ ਦੇ ਵਿੱਚ ਉਹਨਾਂ ਨੇ ਬਹੁਤ ਕਾਫੀ ਸਮਾਂ ਜਿਹੜੀਆਂ ਸੇਵਾਵਾਂ ਨਿਭਾਈਆਂ। ਉਹਨਾਂ ਦੇ ਨਾਲ ਹੀ ਬਚਪਨ ਦੇ ਵਿੱਚ ਬਾਬਾ ਗੁਰਦੇਵ ਸਿੰਘ ਜੀ ਹੋਰੀ ਵੀ, ਭਾਵੇਂ ਬਾਬਾ ਛਿੰਦਾ ਸਿੰਘ ਜੀ ਬੈਠੇ ਨੇ ਭਿੱਖੀਵਿੰਡ ਵਾਲੇ, ਤੇ ਉਦੋਂ ਬਾਬਾ ਕੁੰਦਨ ਸਿੰਘ ਜੀ ਹੋਰਾਂ ਦੇ ਨਾਲ ਵੀ ਬਾਬਾ ਗੁਰਦੇਵ ਸਿੰਘ ਹੋਰਾਂ ਨੇ ਸੇਵਾਵਾਂ ਨਿਭਾਈਆਂ। ਫਿਰ ਸ਼ਹੀਦੀ ਬਾਗ ਦੇ ਵਿੱਚ ਬਾਬਾ ਜਿੱਥੇ ਬਿਸ਼ਨ ਸਿੰਘ ਜੀ ਹੋਰਾਂ ਦੇ ਵੇਲੇ, ਫਿਰ ਬਾਬਾ ਕੀਰਤਨ ਸਿੰਘ ਜੀ ਹੋਰਾਂ ਵੇਲੇ। ਬਾਬਾ ਕੀਰਤਨ ਸਿੰਘ ਜੀ ਵੀ ਬਹੁਤ ਹੀ ਉਹਨਾਂ ਤੇ ਅਪਾਰ ਕਿਰਪਾ ਸੀ ਤੇ ਉੱਥੇ ਹੀ ਬਾਬਾ ਮੱਖਣ ਸਿੰਘ ਜੀ, ਉਹਨਾਂ ਵੇਲੇ ਵੀ ਬਹੁਤ ਸਾਰੀਆਂ ਜਿੱਥੇ ਜ਼ਿੰਮੇਵਾਰੀਆਂ ਬਾਬਾ ਗੱਜਣ ਸਿੰਘ ਜੀ ਹੋਰੀ ਆਪ ਨਿਭਾਉਂਦੇ ਸੀ, ਬਤੌਰ ਉਹਨਾਂ ਦੇ ਮੁਖਤਿਆਰੇ ਆਮ ਘੋੜਿਆਂ ਦੀਆਂ, ਜਥੇਦਾਰੀ ਘੋੜਿਆਂ ਦੀ ਤੇ ਸਾਰੇ ਕਾਰਜ ਜਿਹੜੇ ਬਾਬਾ ਗੱਜਣ ਸਿੰਘ ਜੀ ਕਰਦੇ ਸੀ। ਜਿਵੇਂ ਆਪਾਂ ਹੋਰ ਬਹੁਤ ਸਾਰੀਆਂ ਜਗ੍ਹਾ ਅਸਥਾਨਾਂ ਤੇ ਦਰਸ਼ਨ ਕਰਦੇ ਹਾਂ, ਪਰ ਜਿੱਥੇ ਬਾਬਾ ਬਕਾਲਾ ਸਾਹਿਬ ਜਿੱਥੇ ਹੈੱਡਕੁਆਟਰ ਹੈ ਇਸ ਦਲ ਪੰਥ ਦਾ, ਉਸ ਅਸਥਾਨ ਤੇ ਵੀ ਬਹੁਤ ਜ਼ਿਆਦਾ ਜਿਹੜੀ ਹੈ ਨਾਲ ਨਾਲ ਜਗ੍ਹਾ ਲੈ ਲੈ ਕੇ ਉਹ ਛਾਉਣੀ ਨੂੰ ਜਿਹੜਾ ਸੀ ਖੁੱਲ੍ਹਾ ਕੀਤਾ। ਤੇ ਇੱਥੇ ਵੀ ਆਪਾਂ ਪਿੱਛੇ ਦੇਖਦੇ ਹਾਂ ਤੇ ਬਾਬਾ ਨੌ ਸਿੰਘ ਜੀ ਹੋਰਾਂ ਦੇ ਅਸਥਾਨ ਤੇ ਵੀ ਬਾਬਾ ਗੱਜਣ ਸਿੰਘ ਹੋਰਾਂ ਨੇ ਕਾਫੀ ਜਿਹੜੀ ਜ਼ਮੀਨ ਜਾਇਦਾਦ ਉਹਨਾਂ ਨੇ ਖਰੀਦੀ ਤੇ ਬਣਾਈ। ਤੇ ਉਵੇਂ ਹੀ ਟਾਹਲਾ ਸਾਹਿਬ ਦੇ ਜੇ ਆਪਾਂ ਦਰਸ਼ਨ ਕਰਦੇ ਹਾਂ, ਬਾਬਾ ਦਰਸ਼ਨ ਸਿੰਘ ਜੀ ਬੈਠੇ ਨੇ, ਇਹਨਾਂ ਨੇ ਵੀ ਦਲ ਪੰਥ ਦੇ ਆਸ਼ੀਰਵਾਦ ਦੇ ਨਾਲ ਬਹੁਤ ਸਾਰਾ ਵਾਧਾ ਕੀਤਾ ਤੇ ਜਿਹੜੇ ਬਹੁਤ ਵੱਡੇ ਅਸਥਾਨ ਬਣ ਰਹੇ ਨੇ, ਜਿੱਥੇ ਬਾਬਾ ਗੱਜਣ ਸਿੰਘ ਜੀ ਹੋਰਾਂ ਦੀ ਜੇ ਗੱਲ ਕਰਦੇ ਹਾਂ ਤੇ ਉਹਨਾਂ ਨੇ ਜਿਹੜਾ ਬਾਬਾ ਨੌ ਸਿੰਘ ਜੀ ਵਿਖੇ ਜਿੱਥੇ ਆਪਾਂ ਲੰਗਰ ਹਮੇਸ਼ਾ 24 ਘੰਟੇ ਜਿਹੜੇ ਲੰਗਰ ਭਾਵੇਂ ਪਹਿਲਾਂ ਵੀ ਚੱਲਦੇ ਸੀ, ਪਰ ਜਿਹੜੀ ਲੰਗਰ ਦੀ ਇਮਾਰਤ ਜਿੱਥੇ ਆਪਾਂ ਜਾ ਕੇ ਸਾਰੇ ਬਹਿੰਦੇ ਆ, ਬਾਬਾ ਜੋਗਾ ਸਿੰਘ ਜੀ ਹੋਰੀ ਵੀ ਉੱਥੇ ਬਹਿੰਦੇ ਨੇ, ਤੇ ਉਹ ਜਿਹੜੀ ਸੇਵਾ ਉਹ ਬਾਬਾ ਗੱਜਣ ਸਿੰਘ ਜੀ ਹੋਰਾਂ ਨੇ ਕਰਵਾਈ। ਤੇ ਹੁਣ ਅਜੋਕੇ ਸਮੇਂ ਦੇ ਵਿੱਚ ਵੀ ਜੇ ਸ਼ਹੀਦੀ ਬਾਗ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਉੱਥੇ ਬਾਬਾ ਗੁਰਦੇਵ ਸਿੰਘ ਜੀ ਕਰਵਾ ਰਹੇ ਨੇ। ਸ਼ਹੀਦੀ ਬਾਗ ਵਾਲੇ ਮਹਾਂਪੁਰਖ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਉੱਥੇ ਸੋਨੇ ਦੀਆਂ ਸੇਵਾਵਾਂ ਵੀ ਕਰਵਾ ਰਹੇ ਨੇ। ਤੇ ਇੱਥੇ ਬਾਬਾ ਨੌ ਸਿੰਘ ਜੀ ਹੋਰਾਂ ਦੇ ਅਸਥਾਨ ਦੇ ਵੀ ਜਿਹੜੇ ਗੁੰਮਜ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸੇਵਾਵਾਂ ਥੋੜੇ ਸਮੇਂ ਦੇ ਵਿੱਚ ਹੀ ਬਾਬਾ ਜੋਗਾ ਸਿੰਘ ਜੀ ਹੋਰਾਂ ਨੇ ਦਲ ਪੰਥ ਦੇ ਵਿੱਚ ਬਹੁਤ ਵਧੀਆ ਸੇਵਾਵਾਂ ਕਰਵਾ ਰਹੇ ਨੇ। ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੁੰਦੀ ਹੈ ਤੇ ਤਾਂ ਹੀ ਜਿਹੜੀ ਹੈ ਸੇਵਾ ਤੇ ਸਿਮਰਨ ਦੇ ਨਾਲ ਹੀ ਜਿਹੜੀਆਂ ਸੇਵਾਵਾਂ ਦਲ ਪੰਥ ਦੀਆਂ ਜਥੇਦਾਰੀਆਂ ਮਿਲਦੀਆਂ ਨੇ। ਹਮੇਸ਼ਾ ਹੀ ਜਥੇਦਾਰੀ ਉਹਨੂੰ ਹੀ ਮਿਲਦੀ ਹੈ ਜੋ ਦਲ ਪੰਥ ਦੇ ਵਿੱਚ ਬਚਪਨ ਦੇ ਵਿੱਚ ਜਿਹਨੇ ਸੇਵਾ ਸਿਮਰਨ ਤੇ ਜਿਹੜਾ ਦਲ ਪੰਥ ਦੇ ਵਿੱਚ ਰਹਿ ਕੇ ਝਾੜੂ ਬਰਦਾਰੀ ਦੀ ਸੇਵਾ ਕੀਤੀ ਹੁੰਦੀ ਹੈ। ਉਵੇਂ ਹੀ ਬਾਬਾ ਮੱਖਣ ਸਿੰਘ ਜੀ ਮਹਾਂਪੁਰਖ ਤੇ ਬਾਬਾ ਗੱਜਣ ਸਿੰਘ ਜੀ, ਬਾਬਾ ਗੱਜਣ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਮੈਂ ਬਚਪਨ ਦੇ ਵਿੱਚ ਵੀ ਦਰਸ਼ਨ ਕਰਦਾ ਹੁੰਦਾ ਸੀ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ ਨਾਲ ਗੜਵਾ ਫੜ ਕੇ ਰੱਖਣਾ, ਫਿਰ ਬਾਬਾ ਜਿੱਥੇ ਕੀਰਤਨ ਸਿੰਘ ਹੋਰਾਂ ਦੇ ਨਾਲ, ਤੇ ਬਾਬਾ ਮੱਖਣ ਸਿੰਘ ਜੀ ਹੋਰਾਂ ਵੇਲੇ ਵੀ ਬਹੁਤ ਵਧੀਆ ਉਹਨਾਂ ਨੇ ਸੇਵਾਵਾਂ ਨਿਭਾਈਆਂ। ਤੇ ਭਾਵੇਂ ਜਦੋਂ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਰਾਂ ਦੇ 200 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਸੀ ਰੱਖੇ ਗਏ, ਤੇ ਉਦੋਂ ਬਾਬਾ ਗੱਜਣ ਸਿੰਘ ਜੀ ਹੋਰੀ ਭਾਵੇਂ ਸਿਹਤ ਉਹਨਾਂ ਦੀ ਮਸਤਾਨੀ ਸੀ, ਪਰ ਜਿਹੜੇ ਹੈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਸੀ। ਦੇਗ ਤੇ ਤੇਗ ਦੇ ਧਣੀ ਸੀ ਬਾਬਾ ਜਿਹੜੇ ਹੈ। ਬਾਬਾ ਜੀ ਬਹੁਤ ਹੀ ਉਹਨਾਂ ਤੇ ਅਪਾਰ ਕਿਰਪਾ ਸੀ। ਮੇਰੇ ਵੱਡੇ ਭਰਾ ਤੇ ਬਹੁਤ ਹੀ ਜਦੋਂ ਵੀ ਕੋਈ ਵੀ ਕਾਰਜ ਹੋਣਾ ਸੀ ਆਪਸ ਦੇ ਵਿੱਚ ਗੁਰਮਤਾ ਕਰਨਾ, ਗੁਰਮਤੇ ਦੇ ਨਾਲ ਹੀ ਸਾਰੇ ਜਿਹੜੇ ਸੀ ਕਾਰਜ ਕਰਨੇ। ਬਾਬਾ ਗੱਜਣ ਸਿੰਘ ਜੀ ਹਮੇਸ਼ਾ ਹੀ ਜਦੋਂ ਕਿਤੇ ਵੀ ਉਹਨਾਂ ਨੇ ਤੁਰਨਾ ਤੇ ਉਹ ਆਪਣਾ ਗੱਡੀ ਦੇ ਵਿੱਚ ਜਿਹੜਾ ਲੰਗਰ ਹਮੇਸ਼ਾ ਤਿਆਰ ਹੁੰਦਾ ਸੀ, ਤੇ ਜਦੋਂ ਵੀ ਉਹਨਾਂ ਨੇ ਕਿਤੇ ਵੀ ਮਿਲ ਜਾਣਾ, ਉਹਨਾਂ ਨੇ ਕਹਿਣਾ ਲੰਗਰ ਪਹਿਲਾਂ ਲੰਗਰ ਛਕੋ, ਫਿਰ ਬਾਬਾ ਜੀ ਆਪਾਂ ਹੋਰ ਗੱਲ ਕਰਾਂਗੇ। ਆਪਦੀ ਗੱਡੀ ਦੇ ਬਾਬਾ ਜੀ ਗਊਆਂ ਵਾਲੇ ਵੀ ਮਹਾਂਪੁਰਖ ਆਏ ਨੇ ਬਾਬਾ ਜੀ, ਤੇ ਬਹੁਤ ਉਹਨਾਂ ਨੇ ਹਮੇਸ਼ਾ ਹੀ ਦੇਗ ਤੇ ਤੇਗ ਦਾ ਆਪ ਧਿਆਨ ਰੱਖਦੇ ਸੀ। ਜਦੋਂ ਕਿਤੇ ਲੰਗਰ ਦੇ ਵਿੱਚ ਆਪ ਭੱਜ ਕੇ ਜਾਣਾ, ਆਪ ਲਿਆ ਕੇ ਕਹਿਣਾ ਨਹੀਂ ਮੈਂ ਲੰਗਰ ਦੀ ਜਿਹੜੀ ਆ ਸੇਵਾ ਕਰਨੀ ਹੈ। ਬਹੁਤ ਉਹਨਾਂ ਦੇ ਵਿੱਚ ਇਹ ਬਹੁਤ ਮਹਾਨ ਦੇਣ ਸੀ ਗੁਰੂ ਸਾਹਿਬ ਦੀ, ਜਿਹੜਾ ਉਹ ਸੇਵਾ ਤੇ ਸਿਮਰਨ ਹਮੇਸ਼ਾ ਹੀ, ਭਾਵੇਂ ਸੀਟ ਤੇ ਬੈਠੇ ਵੀ ਜਫਰਨਾਮਾ ਸਾਹਿਬ ਦਾ ਪਾਠ ਹਮੇਸ਼ਾ ਹੀ ਪਾਠ ਕਰਦੇ ਰਹਿੰਦੇ ਸੀ। ਸੋ ਉਹਨਾਂ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ, ਬਹੁਤ ਹੀ ਵੱਡੀ ਉਹਨਾਂ ਦੀ ਘਾਲਣਾ, ਸਤਿਗੁਰਾਂ ਦੀ ਬਹੁਤ ਕਿਰਪਾ ਸੀ ਉਹਨਾਂ ਤੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੋ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿੱਥੇ ਵੀ ਕਦੇ ਵੀ ਪੰਥ ਨੂੰ ਲੋੜ ਹੁੰਦੀ ਸੀ ਤੇ ਅੱਗੇ ਹੋ ਕੇ ਹਮੇਸ਼ਾ ਖੜਦੇ ਸੀ। ਉਵੇਂ ਹੀ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਹੋਰਾਂ ਤੇ ਆਪਣਾ ਮਿਹਰ ਭਰਿਆ ਹੱਥ ਬਖਸ਼ ਕੇ ਸੇਵਾਵਾਂ ਲੈਂਦੇ ਰਹਿਣ। ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਅੱਜ ਗੱਲ ਚੱਲਦੀ ਹੈ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜਾ ਹਮੇਸ਼ਾ ਸੱਚ ਤੇ ਸੁੱਚ ਤੇ ਪਹਿਰਾ ਦਿੰਦੀਆਂ ਆਈਆਂ ਨੇ। ਵਿਵੇਕ ਬੁੱਧੀ ਇਹਨਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਨਿਹੰਗ ਸਿੰਘਾਂ ਦੇ ਵਿੱਚ ਜਿੱਥੇ ਮਹਾਨ ਯੋਧੇ ਸੂਰਮੇ ਮਹਾਂਬਲੀ ਹੋਏ ਨੇ, ਸਾਰੇ ਇਹਨਾਂ ਦੇ ਜਥੇਦਾਰ ਜਿਹੜੇ ਨੇ ਆਪ ਅੱਗੇ ਹੋ ਕੇ ਜਿਨ੍ਹਾਂ ਨੇ ਜਦੋਂ ਵੀ ਕੋਈ ਪੰਥ ਨੂੰ ਜ਼ਰੂਰਤ ਪਈ, ਪੰਥ ਦੇ ਵਿੱਚ ਅੱਗੇ ਹੋ ਕੇ ਜੂਝਦੇ ਰਹੇ ਤੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਉਹ ਮਹਾਨ ਜਿਹੜੇ ਯੋਧੇ ਸੂਰਮੇ ਜਿਨ੍ਹਾਂ ਨੂੰ ਅੱਜ ਵੀ ਆਪਾਂ ਯਾਦ ਕਰਦੇ ਹਾਂ, ਤੇ ਇਹ ਕਦੇ ਵੀ ਕੋਈ ਗੱਲਬਾਤ ਹੁੰਦੀ ਹੈ ਦਲਾਂ ਪੰਥਾਂ ਦੇ ਵਿੱਚ ਇਕੱਤਰਤਾਈ ਦੇ ਨਾਲ, ਉਹ ਵੀ ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਡਿਸਿਪਲਨ ਹੁੰਦਾ, ਆਪਣੇ ਜਿਹੜੇ ਮੁਖੀ ਹੁੰਦੇ ਆ ਉਹਦਾ ਪੂਰਾ ਸਤਿਕਾਰ ਕਰਦੇ ਨੇ ਤੇ ਕੋਈ ਵੀ ਹੁਕਮ ਹੁੰਦਾ ਉਹਨੂੰ ਜਿਹੜਾ ਹਮੇਸ਼ਾ ਤੋਂ ਲੈ ਕੇ ਸਿਰ ਝੁਕਾ ਕੇ ਜਿਹੜਾ ਉਹਨੂੰ ਪ੍ਰਵਾਨ ਵੀ ਕਰਦੇ ਨੇ। ਹੁਣ ਵੀ ਜਦੋਂ ਕੋਈ ਗੁਰਮਤੇ ਹੁੰਦੇ ਨੇ, ਮੈਂ ਬੇਨਤੀ ਕਰਦਾ, ਕਈ ਵਾਰੀ ਆਪਾਂ ਨੂੰ ਆਪਣੀ ਜਿਹੜੀ ਹੈ ਉਹ ਪਤਾ ਨਹੀਂ ਹੁੰਦਾ ਵੀ ਸਾਡੇ ਵਿੱਚ ਕੀ ਸ਼ਕਤੀ ਹੈ, ਤੇ ਹਮੇਸ਼ਾ ਆਪਣੇ ਆਪ ਨੂੰ ਦੇਖ ਕੇ ਹੀ ਚੱਲਣਾ ਚਾਹੀਦਾ ਹੈ। ਦਲਾਂ ਪੰਥਾਂ ਦੇ ਜਿਹੜੇ ਮੁਖੀ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਹੈ ਦਲ ਪੰਥ ਨੂੰ ਕਿਵੇਂ ਆਪਾਂ ਬੁਲੰਦੀਆਂ ਤੇ ਲਿਜਾਣਾ ਹੈ, ਕਿਵੇਂ ਆਪਾਂ ਇਹਨੂੰ ਸੇਧ ਦੇਣੀ ਹੈ, ਕਿਵੇਂ ਜਿਹੜੇ ਮਾੜੇ ਮੋੜ ਤੋਂ ਇਹਨੂੰ ਬਚਾਉਣਾ ਹੈ ਦਲਾਂ ਪੰਥਾਂ ਨੂੰ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਨੇ। ਕਈ ਵਾਰੀ ਆਪਾਂ ਭੁਲੇਖੇ ਪੈ ਜਾਂਦੇ ਨੇ ਕਿ ਸ਼ਾਇਦ ਅਸੀਂ ਇੱਧਰ ਚੱਲ ਪਈਏ, ਕੋਈ ਉੱਧਰ ਚੱਲ ਪੈਂਦਾ, ਇਹਦੇ ਨਾਲ ਜਿਹੜਾ ਉਹ ਫਰਕ ਕੋਈ ਨਹੀਂ ਪੈਂਦਾ। ਪਰ ਜਿਹੜੀ ਹੈ ਹਮੇਸ਼ਾ ਇਕੱਤਰਤਾਈ ਦੇ ਨਾਲ ਰਹੀਏ ਤੇ ਉਹ ਇੱਕ ਜਿਹੜੀ ਸ਼ਕਤੀ ਬਣੀ ਰਹਿੰਦੀ ਹੈ, ਤੇ ਉਹਦੇ ਅੱਗੇ ਜਿਹੜੀ ਸ਼ਕਤੀ ਦੇ ਅੱਗੇ ਕੋਈ ਵੀ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਆਪਾਂ ਕਿੰਨੇ ਦੇਖਿਆ ਤੇ ਉਹ ਕੋਈ ਵੀ ਸ਼ਕਤੀ ਦੇ ਅੱਗੇ ਨਿਹੰਗ ਸਿੰਘਾਂ ਦਲਾਂ ਪੰਥਾਂ ਦੇ ਅੱਗੇ ਕੋਈ ਠਹਿਰ ਨਹੀਂ ਸਕਦਾ। ਸੋ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਉਹ ਜਿਹੜਾ ਭਾਵੇਂ ਸਰਕਾਰਾਂ ਨੇ, ਭਾਵੇਂ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਮੌਜੂਦਾ ਵੀ ਜਿਹੜੀਆਂ ਸਰਕਾਰਾਂ ਨੇ, ਉਹ ਨਿਹੰਗ ਸਿੰਘ ਦਲਾਂ ਪੰਥਾਂ ਦੇ ਅੱਗੇ ਜਿਹੜੀਆਂ ਝੁਕਦੀਆਂ ਨੇ ਤੇ ਉਹ ਹਮੇਸ਼ਾ
ਸਤਿ ਸ੍ਰੀ ਅਕਾਲ।
ਗੁਰੂ ਸਾਹਿਬ ਕਿਰਪਾ ਕਰਨ, ਜੇ ਨਿਹੰਗ ਸਿੰਘ ਦਲਾਂ ਪੰਥਾਂ ਨੇ ਕੋਈ ਵੀ ਗੁਰਮਤੇ ਦੇ ਨਾਲ ਸਾਰਿਆਂ ਨੇ ਸਟੈਂਡ ਲਏ ਨੇ ਤੇ ਉਹਦੇ ਤੇ ਜਿਹੜੇ ਆਪਾਂ ਅਜੇ ਵੀ ਕਾਮਯਾਬ ਆ ਤੇ ਆਪਾਂ ਅੱਗੇ ਵੀ ਉਹਦੇ ਤੇ ਕਾਮਯਾਬੀ ਹਾਸਲ ਕਰਨੀ ਹੈ। ਜੇ ਕਿਤੇ ਵੀ ਕੋਈ ਗੁਰਮਤ ਦੀ ਮਰਿਆਦਾ ਦੀ ਗੱਲਬਾਤ ਆਉਂਦੀ ਹੈ ਤੇ ਉਹਦੇ ਤੇ ਆਪਾਂ ਸਖਤ ਜਿਹੜੇ ਡਟ ਕੇ ਪਹਿਰੇ ਆਪਾਂ ਨੂੰ ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਦੇਣੇ ਚਾਹੀਦੇ ਨੇ। ਜੇ ਕਿਤੇ ਇੱਧਰ ਉੱਧਰ ਜਾਣਾ ਵੀ ਹੁੰਦਾ ਤੇ ਉਹ ਜਿਹੜਾ ਗੁਰਮਤੇ ਦੇ ਨਾਲ ਹੀ ਜਾਣਾ ਚਾਹੀਦਾ, ਜਿਹਦੇ ਨਾਲ ਮੁਖੀਆਂ ਦਾ ਵੀ ਸਤਿਕਾਰ ਤੇ ਤੁਹਾਡੀ ਵੀ ਜਿਹੜੀ ਹੈ ਸ਼ਾਨ, ਉਹ ਤੇ ਤੁਹਾਡੇ ਕੋਲੇ ਹਮੇਸ਼ਾ ਆਪ ਚੱਲ ਕੇ ਆਉਂਦੇ ਨੇ। ਆਪਾਂ ਇੱਧਰ ਉੱਧਰ ਭੱਜੀਏ ਉਹ ਵੀ ਚੰਗਾ ਨਹੀਂ ਲੱਗਦਾ। ਨਿਵੇ ਸੋ ਗੌਰਾ ਹੋਏ, ਆਪਦੇ ਆਪ ਦਾ ਜਿਹੜਾ ਹਮੇਸ਼ਾ ਮਨ ਨੂੰ ਜਿਹੜਾ ਨੀਵਾਂ ਰੱਖਣਾ ਚਾਹੀਦਾ ਤੇ ਤਾਂ ਹੀ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਰਹਿਣਾ। ਜਿੱਥੇ ਹੋਲਾ ਮਹੱਲਾ ਆਪਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਨਿਹੰਗ ਸਿੰਘ ਜਥੇਬੰਦੀਆਂ ਨੇ। ਹੁਣ ਖਾਲਸਾ ਪੰਥ ਦਾ ਜਿਹੜਾ ਸਿਰਜਣਾ ਦਿਵਸ ਵਿਸਾਖੀ, ਜਿੱਥੇ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਹੈੱਡਕੁਆਟਰ ਹੈ, ਉਸ ਸਥਾਨ ਤੇ ਆਪਾਂ ਸਾਰਿਆਂ ਨੇ ਖਾਲਸਾ ਪੰਥ ਦਾ ਸਿਰਜਣਾ ਦਿਵਸ ਜਿਹੜਾ ਮਨਾਉਣਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਖਾਲਸੇ ਦੀ ਆਨ ਬਾਨ ਤੇ ਸ਼ਾਨ ਤੇ ਜਿਹੜਾ ਆਪਾਂ ਪਹਿਰਾ ਦੇਣਾ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ, ਜਿਨ੍ਹਾਂ ਨੇ ਮਾਨ ਮਰਿਆਦਾ ਨੂੰ ਕਾਇਮ ਰੱਖਿਆ ਤੇ ਹਮੇਸ਼ਾ ਜਿਹੜਾ ਸੱਚ ਤੇ ਪਹਿਰਾ ਦਿੱਤਾ। ਉਹ ਪਹਿਰੇ ਨੂੰ ਹੁਣ ਵੀ ਆਪਾਂ ਕਾਇਮ ਰੱਖਣਾ। ਜਦੋਂ ਵੀ ਕੋਈ ਮਰਿਆਦਾ ਦੀ ਗੱਲ ਹੁੰਦੀ ਹੈ, ਉਹਦੇ ਤੋਂ ਆਪਾਂ ਪਿੱਛੇ ਨਹੀਂ ਹਟਣਾ। ਇਹ ਨਹੀਂ ਕਦੇ ਵੀ ਫਿਕਰ ਕਰਨਾ, ਸਾਰੇ ਤੁਹਾਡੇ ਕੋਲ ਚੱਲ ਕੇ ਆਉਂਦੇ ਨੇ। ਇਹ ਨਾ ਫਿਕਰ ਕਰਿਆ ਕਰੋ ਕਿਤੇ ਵੀ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ। ਕਿਤੇ ਕੋਈ ਜਥੇਬੰਦੀਆਂ ਦੇ ਮੁਖੀਆਂ ਨੂੰ ਪਹਿਲਾਂ ਕੋਈ ਵੀ ਕਿਸੇ ਜੇ ਇੱਕ ਪਰਿਵਾਰ ਦਾ ਕੋਈ ਮੁਖੀ ਹੁੰਦਾ, ਬਜ਼ੁਰਗ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ ਕਿ ਜਥੇਬੰਦੀਆਂ ਦਾ ਕਿਵੇਂ ਆਪਾਂ ਚਲਾਉਣਾ, ਸਾਰੇ ਕਾਰਜ ਕਰਨੇ ਨੇ। ਜੇ ਆਪਾਂ ਦਿੱਲੀ ਜਦੋਂ ਜਾਂਦੇ ਆ, ਉਦੋਂ ਇਕੱਤਰਤਾਈ ਦੇ ਨਾਲ ਜਾਂਦੇ ਆ ਤੇ ਕਿੰਨਾ ਨਿਹੰਗ ਸਿੰਘਾਂ ਦਾ ਦਿੱਲੀ ਦੇ ਵਿੱਚ ਜਿਹੜਾ ਪ੍ਰਭਾਵ ਹੁੰਦਾ ਤੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਉਹਨਾਂ ਨੂੰ ਕਿਵੇਂ ਸਾਰੀ ਜਨਤਾ ਜਿਹੜੀ ਹੈ ਨਮਸਕਾਰ ਕਰਦੀ ਹੈ। ਸੋ ਆਪਾਂ ਜਿੱਥੇ ਵੀ ਕੋਈ ਕਾਰਜ ਕਰਨਾ ਹੁੰਦਾ, ਤਗੜੇ ਹੋ ਕੇ ਰਲ ਕੇ ਇਕੱਤਰਤਾਈ ਦੇ ਨਾਲ, ਗੁਰਮਤੇ ਦੇ ਨਾਲ, ਜਿੱਥੇ ਮਹਾਂਪੁਰਖਾਂ ਦੇ ਸਾਰੇ ਗੁਰਮਤੇ ਹੁੰਦੇ ਨੇ, ਉਹਦੇ ਨਾਲ ਹੀ ਚੱਲਣਾ ਚਾਹੀਦਾ। ਜਿੱਥੇ ਪਿਛਲੇ ਦਿਨੀ ਜਿਹੜਾ, ਕਿਉਂਕਿ ਕਈ ਗੱਲਾਂ ਜਿਹੜੀਆਂ ਨੇ ਉਹ ਸੀਮਤ ਵੀ ਰੱਖਣੀਆਂ ਪੈਂਦੀਆਂ ਨੇ। ਪ੍ਰਧਾਨ ਸਾਹਿਬ ਵੀ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹ ਜਿੱਥੇ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬੁੱਢਾ ਦਲ ਦੇ ਜਿਹੜਾ ਮਾਝੇ ਦਾ ਜਿਹੜਾ ਹੈੱਡਕੁਆਟਰ ਹੈ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਉੱਥੇ ਆਪ ਹਾਜ਼ਰ ਹੋ ਕੇ ਉਹਨਾਂ ਨੇ ਕਈ ਜਿਹੜੇ ਗੁਰਮਤੇ ਵੀ ਕੀਤੇ। ਉਹ ਗੁਰਮਤਿਆਂ ਤੇ ਜੇ ਉਹ ਪਹਿਰਾ ਦਿੰਦੇ ਨੇ, ਅਸੀਂ ਸਾਰੇ ਉਹਨਾਂ ਦੇ ਨਾਲ ਆ। ਪਰ ਜਿੱਥੇ ਜਦੋਂ ਵੀ ਕੋਈ ਗੁਰਮਤੇ ਤੋਂ ਬਾਹਰ ਗੱਲ ਜਾਂਦੀ ਹੈ ਜਾਂ ਜਿਹੜੀ ਹੈ ਮਰਿਆਦਾ ਦੇ ਉਲਟ ਗੱਲ ਜਾਂਦੀ ਹੈ, ਉਦੋਂ ਆਪਾਂ ਨੂੰ ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਸਖਤ ਪਹਿਰੇ ਤੇ ਜਿਹੜਾ ਆਪਾਂ ਨੂੰ ਖੜਨਾ ਪੈਂਦਾ ਹੈ ਤੇ ਖੜਨਾ ਵੀ ਆਪਾਂ, ਤਾਂ ਹੀ ਸਾਰੇ ਕਾਰਜ ਜਿਹੜੇ ਆਪਣੇ ਆਪ ਹੀ ਰਾਸ ਹੋ ਜਾਂਦੇ ਨੇ। ਗੁਰੂ ਸਾਹਿਬ ਕਿਰਪਾ ਕਰਨ। ਇਹ ਉਹ ਮਹਾਨ ਜਥੇਬੰਦੀ ਜਿਨ੍ਹਾਂ ਦੇ ਆਪਾਂ ਅੱਜ ਜਿਹੜੇ ਮਹਾਂਪੁਰਖ ਬਾਬਾ ਮੱਖਣ ਸਿੰਘ ਜੀ ਤੇ ਬਾਬਾ ਗੱਜਣ ਸਿੰਘ ਜੀ, ਉਹਨਾਂ ਦੀ ਸਾਲਾਨਾ ਬਰਸੀ ਤੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉੱਥੇ ਹੀ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਭਾਵੇਂ ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ ਉਹ ਬਾਹਰ ਫੋਰਨ ਕੰਟਰੀ ਗਏ ਹੋਏ ਨੇ, ਉੱਥੇ ਹੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਆਪਣੀ ਹਾਜ਼ਰੀ ਲਵਾ ਰਹੇ ਨੇ। ਉੱਥੇ ਹੀ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਾਬਾ ਮੱਖਣ ਸਿੰਘ ਜੀ, ਬਾਬਾ ਗੱਜਣ ਸਿੰਘ ਜੀ, ਜਿਹੜੇ ਹਮੇਸ਼ਾ ਕਈ ਇਹੋ ਜਿਹੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ ਤੇ ਬਾਬਾ ਗੱਜਣ ਸਿੰਘ ਜੀ ਹਮੇਸ਼ਾ ਉਹਦੇ ਉੱਪਰ ਜਿਹੜਾ ਉਹਨਾਂ ਨੇ ਹਮੇਸ਼ਾ ਪਹਿਰਾ ਦਿੱਤਾ ਤੇ ਜਿਹੜਾ ਉਹ ਬਚਨਾਂ ਨੂੰ ਨਿਭਾਇਆ। ਮੇਰੇ ਜਿਹੜੇ ਪਗਵਟ ਭਰਾ ਬਾਬਾ ਗੱਜਣ ਸਿੰਘ ਜੀ, ਕਈ ਵਾਰੀ ਜਿਹੜੇ ਆ ਬਹੁਤ ਪੰਥ ਦੇ ਵਿੱਚ ਕਈ ਗੱਲਾਂ ਵੀ ਹੁੰਦੀਆਂ ਨੇ, ਪਰ ਬਾਬਾ ਗੱਜਣ ਸਿੰਘ ਜੀ ਹੋਰਾਂ ਨੇ ਹਮੇਸ਼ਾ ਜਿੱਥੇ ਬਾਬੇ ਇਹ ਦਲ ਪੰਥ ਦੇ ਮਹਾਂਪੁਰਖ ਜਿੰਨੇ ਵੀ ਹੋਏ ਨੇ ਸਾਰੇ ਦਲਾਂ ਪੰਥਾਂ ਦੇ, ਉਹਨਾਂ ਨੇ ਜਿਹੜਾ ਬੁੱਢਾ ਦਲ ਦਾ ਮਾਣ ਸਤਿਕਾਰ ਉਵੇਂ ਹੀ ਕਾਇਮ ਰੱਖਿਆ। ਸੋ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਹੋਰਾਂ ਨੂੰ ਉਵੇਂ ਹੀ ਜਿਵੇਂ ਮਹਾਂਪੁਰਖਾਂ ਨੇ ਸੇਵਾਵਾਂ ਨਿਭਾਈਆਂ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਉਹ ਵੀ ਆਸ਼ੀਰਵਾਦ ਰੱਖਦੇ ਨੇ। ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਹੋਰਾਂ ਨੂੰ ਜਿਹੜਾ ਦਲ ਪੰਥ ਬਾਬਾ ਬਕਾਲਾ ਸਾਹਿਬ ਸ਼ਹੀਦਾਂ ਤਰਨਾ ਦਲ, ਮਿਸਲ ਸ਼ਹੀਦਾਂ ਤਰਨਾ ਦਲ, ਆਪਾਂ ਬਾਬਾ ਦੀਪ ਸਿੰਘ ਜੀ ਇਹ ਮਿਸਲ ਸ਼ਹੀਦਾਂ ਤਰਨਾ ਦਲ ਦੇ ਪਹਿਲੇ ਜਥੇਦਾਰ ਸੀ, ਜਿਨ੍ਹਾਂ ਨੂੰ ਬੁੱਢਾ ਦਲ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਜਿਹੜਾ ਮਿਸਲ ਸ਼ਹੀਦਾਂ ਦਾ ਜਿਹੜਾ ਜਥੇਦਾਰ ਨਿਯੁਕਤ ਕੀਤਾ ਸੀ। ਉਹ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਇੱਟ ਦੇ ਨਾਲ ਇੱਟ ਖੜਕਾਈ ਤੇ ਜਿਹੜਾ ਇਹਨੂੰ ਸਦਾ ਵਾਸਤੇ ਜਿਹੜਾ ਬੁੱਢਾ ਦਲ ਤਰਨੇ ਦਲਾਂ ਨੇ ਜਿਹੜਾ ਭਜਾਇਆ ਤੇ ਹਮੇਸ਼ਾ ਮਰਿਆਦਾ ਤੇ ਪਹਿਰਾ ਦਿੱਤਾ, ਉਹ ਮਹਾਨ ਜਥੇਬੰਦੀ ਦੇ ਜਥੇਦਾਰ ਨੇ ਬਾਬਾ ਜੋਗਾ ਸਿੰਘ ਜੀ। ਸੋ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਵੀ ਸੇਵਾਵਾਂ ਕਰਨ ਦਾ। ਜਿੰਨੇ ਮੁਖੀ ਸਿੰਘ ਨੇ ਦਲ ਪੰਥ ਦੇ, ਬਾਬਾ ਮਹਿਣ ਸਿੰਘ ਜੀ ਬੈਠੇ ਨੇ, ਹੋਰ ਸਾਰੇ ਆ ਗੋਇੰਦਵਾਲ ਸਾਹਿਬ ਵਾਲੇ ਨਿੱਕੇ ਨਿੱਕੇ ਆਪਣੇ ਭਚੰਗੀ ਆ ਬਾਬਾ ਜੀ ਦੇ ਡਰਾਈਵਰ ਤੇ ਨਾਲ ਜਿਹੜੇ ਕਦੇ ਵੀ ਪੰਥ ਦੇ ਵਿੱਚ ਕੋਈ ਗੱਲਬਾਤ ਹੋਣੀ, ਇਹਨਾਂ ਨੇ ਜਿਹੜਾ ਨਾਲ ਹੀ ਜਿਹੜਾ ਗੁਰਮਤੇ ਦੇ ਨਾਲ ਉਦੋਂ ਹੀ ਫੋਨ ਲਾ ਕੇ ਗੱਲ ਕਰਾਉਣੀ ਬਾਬਾ ਜੀ ਹੋਰਾਂ ਦੇ ਨਾਲ। ਹਮੇਸ਼ਾ ਬੁੱਢਾ ਦਲ, ਤਰਨਾ ਦਲ, ਜਿੰਨੇ ਵੀ ਤਰਨੇ ਦਲ ਨੇ, ਸਾਰਿਆਂ ਦਾ ਆਪਸੀ ਪ੍ਰੇਮ ਪਿਆਰ ਜਿਹੜਾ ਸਤਿਕਾਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਕਾਇਮ ਰਿਹਾ ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ। ਸੋ ਜਥੇਬੰਦੀ ਮਹਾਨ ਦਲ ਪੰਥ ਵੱਲੋਂ ਅੱਜ ਜਿਹੜਾ ਅੰਮ੍ਰਿਤ ਸੰਚਾਰ ਵੀ ਹੋਣਾ ਹੈ। ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਬੇਨਤੀ ਹੈ ਦਲ ਪੰਥ ਬਾਬਾ ਬਕਾਲਾ ਸਾਹਿਬ ਦੇ ਬਾਬਾ ਨੌਧ ਸਿੰਘ ਜੀ ਵਿਖੇ ਜਿਹੜੇ ਅੰਮ੍ਰਿਤ ਸੰਚਾਰ ਹੋਣੇ ਨੇ, ਆਪਾਂ ਅੰਮ੍ਰਿਤ ਛਕ ਕੇ ਗੁਰੂ ਦਾ ਬਾਣੇ ਤੇ ਬਾਣੀ ਦੇ ਧਾਰਨੀ ਹੋਈਏ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਸੋ ਸਾਡੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਕੋਈ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਬਰ ਤਿਆਰ ਹੋਣ। ਗੁਰੂ ਸਾਹਿਬ ਦੇ ਬਾਣੇ ਦਾ, ਆਪਾਂ ਬਾਣੇ ਦੇ ਨਿੱਕੇ ਨਿੱਕੇ ਭੁਜੰਗੀ ਕਿੰਨੇ ਸੋਹਣੇ ਜਿਹੜੇ ਕਵੀਸ਼ਰ ਸੀ, ਉਹਨਾਂ ਨੇ ਕਿੰਨਾ ਸੋਹਣਾ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਜੋਸ਼ਮਈ ਤਰੀਕੇ ਦੇ ਨਾਲ ਜਿਹੜਾ ਬਾਬਾ ਗੱਜਣ ਸਿੰਘ ਜੀ, ਬਾਬਾ ਮੱਖਣ ਸਿੰਘ ਜੀ ਹੋਰਾਂ ਦੀਆਂ ਵਾਰਾਂ ਗਾਈਆਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ। ਇਸੇ ਤਰ੍ਹਾਂ ਨਿਹੰਗ ਸਿੰਘਾਂ ਦੇ ਵਿੱਚ ਜਿਹੜੇ ਆ ਪਲੇ ਪਲਾਏ, ਉਹ ਗੁਰੂ ਸਾਹਿਬ ਦੇ ਬਚਨ ਨੇ, ਪਲੇ ਪਲਾਏ ਭੁਜੰਗੀ, ਪਲੇ ਪਲਾਏ ਰਾਗੀ, ਵਰ ਸਰਾਫ ਜਿਹੜੇ ਪੂਰੇ ਹੁੰਦੇ ਨੇ, ਉਹ ਹੁਣ ਵੀ ਬਚਨ ਅਟਲ ਹੁੰਦੇ ਨੇ। ਉਵੇਂ ਹੀ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਜੋਗਾ ਸਿੰਘ ਜੀ ਦਲ ਪੰਥ ਦੀਆਂ ਸੇਵਾਵਾਂ ਨਿਭਾਉਂਦੇ ਰਹਿਣ। ਆਪਾਂ ਸਾਰਿਆਂ ਨੇ ਜਿੱਥੇ ਮਰਿਆਦਾ ਦੀ ਗੱਲ ਹੁੰਦੀ ਹੈ ਉਹਦੇ ਤੇ ਡਟ ਕੇ ਪਹਿਰਾ ਦੇਣਾ। ਇਹ ਨਾ ਸੋਚਿਆ ਕਰੋ ਵੀ ਪਤਾ ਨਹੀਂ ਸਾਨੂੰ ਕੀ ਹੋ ਜਾਊਗਾ ਜੇ ਅਸੀਂ ਇੱਧਰ ਉੱਧਰ ਚਲੇ ਗਏ। ਕੁਛ ਨਹੀਂ ਹੁੰਦਾ। ਤੁਹਾਡੇ ਸਾਰਿਆਂ ਨੇ ਚੱਲ ਕੇ ਤੁਹਾਡੀ ਜਿਹੜੀ ਸ਼ਾਨ ਹੈ ਉਹ ਹਮੇਸ਼ਾ ਕਾਇਮ ਰਹਿਣੀ ਹੈ ਤੇ ਤੁਸੀਂ ਤਗੜੇ ਹੋ ਕੇ ਉਹਦੇ ਤੇ ਪਹਿਰਾ ਦਿਆ ਕਰੋ। ਜੋ ਮਾੜੀ ਮੋਟੀ ਗੱਲ ਹੁੰਦੀ ਹੈ ਉਹ ਤਾਂ ਵੈਸੇ ਆਟੋਮੈਟਿਕ ਹੀ ਤੁਹਾਡੇ ਚਰਨਾਂ 'ਚ ਆ ਜਾਂਦੀ ਹੈ। ਇਸ ਕਰਕੇ ਫਿਕਰ ਨਾ ਕਰਿਆ ਕਰੋ, ਭਟਕਿਆ ਨਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਆਪਾਂ ਸਾਰੇ ਕਾਰਜ ਇਕੱਤਰਤਾਈ ਦੇ ਨਾਲ ਕਰਨੇ ਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਓਟ ਆਸਰਾ ਲੈ ਕੇ ਚੱਲਣਾ ਤਾਂ ਹਮੇਸ਼ਾ ਜਿਹੜਾ ਮਰਿਆਦਾ ਤੇ ਪਹਿਰਾ ਦੇਣਾ। ਮੈਂ ਬਾਬਾ ਜੀ, ਬਾਬਾ ਮੱਖਣ ਸਿੰਘ ਜੀ, ਬਾਬਾ ਗੱਜਣ ਸਿੰਘ ਜੀ ਹੋਰਾਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ, ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦਾ ਹੋਇਆ ਤੁਹਾਡੇ ਗੁਰਸਿੱਖ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।